ਕਿ ਚਲੋ ਜਿਵੇਂ ਵੀ ਲਿਆਏ, ਛੱਡ ਤਾਂ ਗਏ। ਇਹ ਸਭ ਤੋਂ ਵੱਡਾ ਜਵਾਬ ਜਿਹੜਾ ਹੈ ਉਹ ਦਿੱਤਾ ਗਿਆ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਬਿਆਨ ਦੀ ਨਿਖੇਧੀ ਵੀ ਕੀਤੀ ਜਾ ਰਹੀ ਹੈ ਕਿ ਉਹ ਸਾਡੇ ਹੀ ਦੇਸ਼ ਦੇ ਨਾਗਰਿਕ ਨੇ, ਉਹ ਕਿਹੜੇ ਹਾਲਾਤਾਂ ਦੇ ਵਿੱਚ ਗਏ, ਸਾਨੂੰ ਉਹ ਹਾਲਾਤਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਕਿ ਸਿਸਟਮ ਤੋਂ ਰੁੱਸ ਕੇ ਗਏ, ਕੀ ਵਜ੍ਹਾ ਕੀ ਰਹੀ ਉਹਦੇ ਪਿੱਛੇ। ਹਾਲਾਂਕਿ ਹਰਿਆਣੇ ਨੇ ਜਦੋਂ ਉਹ ਬੰਦੇ ਰਿਸੀਵ ਕੀਤੇ ਸੀ, ਜਿਹੜੇ ਡਿਪੋਰਟੀਜ਼ ਆਏ, ਤਾਂ ਉਹਨਾਂ ਦੇ ਵਾਸਤੇ ਵੀ ਜਿਹੜੀਆਂ ਗੱਡੀਆਂ ਭੇਜੀਆਂ ਗਈਆਂ, ਉਸ ਨੂੰ ਲੈ ਕੇ ਵੀ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਹੁਣਾਂ ਨੇ ਵੱਡੇ ਸਵਾਲ ਚੁੱਕੇ ਕਿ ਇਹ ਬੰਦੇ ਕੋਈ ਮੁਜਰਮ ਨਹੀਂ ਹੈ, ਕੈਦੀ ਨਹੀਂ ਹੈ ਕਿ ਜਿਹੜੀਆਂ ਕੈਦੀਆਂ ਵਾਲੀਆਂ ਗੱਡੀਆਂ ਭੇਜੀਆਂ ਗਈਆਂ ਨੇ ਉਹਨਾਂ ਨੂੰ ਲੈਣ ਦੇ ਵਾਸਤੇ। ਤੁਹਾਨੂੰ ਦੱਸ ਦਈਏ, 5 ਫਰਵਰੀ ਨੂੰ America ਤੋਂ ਜਹਾਜ਼ ਉੱਡਿਆ ਜਿਹੜਾ ਅੰਮ੍ਰਿਤਸਰ ਲੈਂਡ ਹੋਇਆ, 104 ਇਲੀਗਲ ਭਾਰਤੀ ਜਿਹੜੇ America ਇੱਥੇ Deport ਕਰਕੇ ਗਿਆ ਤੇ ਉਸ ਤੋਂ ਬਾਅਦ 15 ਫਰਵਰੀ ਨੂੰ ਵੀ ਜਹਾਜ਼ ਆਇਆ ਜਿਸ ਦੇ ਵਿੱਚ 116 ਲੋਕ ਸੀ। ਫਿਰ 16 ਫਰਵਰੀ ਨੂੰ ਤੀਜਾ ਜਹਾਜ਼ ਆਇਆ ਜਿਸ ਦੇ ਵਿੱਚ 112 ਲੋਕ ਸੀ। ਤਾਂ ਇਹ ਕੁੱਲ ਮਿਲਾ ਕੇ ਇਹ ਸਾਰੇ ਲੋਕ ਜਿਹੜੇ Deport ਆਏ, ਪਹਿਲੀ ਵਾਰ ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ ਹੁਣਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਇਹਨਾਂ ਡਿਪੋਰਟੀਜ਼ ਦੇ ਨਾਲ ਹਮਦਰਦੀ ਦਿਖਾਉਣ ਦੀ ਲੋੜ ਨਹੀਂ ਹੈ। ਬੇੜੀਆਂ ਪਾ ਕੇ Deport ਕਰਨ ਵਾਲੇ ਸਵਾਲ ਤੇ ਵੀ ਮਨੋਹਰ ਲਾਲ ਖੱਟੜ ਹੁਣਾਂ ਨੇ ਇਹ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਜਿਵੇਂ ਮਰਜ਼ੀ ਲਿਆਏ, ਚਲੋ ਛੱਡ ਤਾਂ ਗਏ। ਇਹ ਉਹਨਾਂ ਨੇ ਜਵਾਬ ਇਸ ਦੇ ਉੱਪਰ ਦਿੱਤਾ ਹੈ। ਨਸ਼ੇ ਵਾਂਗ ਡੌਂਕੀ ਲਗਾਉਣਾ ਵੀ ਇੱਕ ਸਮੱਸਿਆ ਹੈ। ਇਹ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਜਿਹੜੇ ਲੋਕ ਡੌਂਕੀ ਲਾਉਂਦੇ ਨੇ ਉਹ ਨਸ਼ੇ ਵਰਗੀ ਸਮੱਸਿਆ ਹੁੰਦੇ ਨੇ। ਜਿਵੇਂ ਕੋਈ ਨਸ਼ਾ ਲਾਉਂਦਾ ਹੈ, ਉਵੇਂ ਹੀ ਡੌਂਕੀ ਲਾਉਣਾ ਹੈ। ਡੌਂਕੀ ਬੜਾ ਖਤਰਨਾਕ ਰੂਟ ਹੈ, ਇਹ ਨਹੀਂ ਲਾਉਣੀ ਚਾਹੀਦੀ। ਡੌਂਕੀ ਜਿਹੜੇ ਬੱਚੇ ਲਾਉਂਦੇ ਨੇ ਉਹ ਪਤਾ ਨਹੀਂ ਹੈ ਕਿ ਵਾਪਸ ਘਰਾਂ ਨੂੰ ਮੁੜਦੇ ਵੀ ਹੈ ਕਿ ਨਹੀਂ ਮੁੜਦੇ, ਕਈ ਤਾਂ ਰਾਹ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਬੇੜੀਆਂ ਪਾ ਕੇ Deport ਕਰਨ ਵਾਲੇ ਸਵਾਲ ਤੇ ਖੱਟੜ ਹੁਣਾਂ ਦਾ ਵੱਡਾ ਬਿਆਨ ਆਇਆ ਕਿ ਚਾਹੇ ਜਿਵੇਂ ਮਰਜ਼ੀ ਲਿਆਏ, ਛੱਡ ਤਾਂ ਗਏ, ਹਰ ਦੇਸ਼ ਦਾ ਆਪਣਾ ਕਾਨੂੰਨ ਹੁੰਦਾ ਹੈ। ਮਨੋਹਰ ਲਾਲ ਖੱਟਰ ਦਾ ਕਹਿਣਾ ਹੈ ਨਸ਼ੇ ਵਾਂਗ ਡੌਂਕੀ ਲਾਉਣਾ ਵੀ ਇੱਕ ਵੱਡੀ ਸਮੱਸਿਆ ਹੈ, Dunki ਰੂਟ ਇੱਕ ਖਤਰਨਾਕ ਖੇਡ ਹੈ। ਮਨੋਹਰ ਲਾਲ ਖੱਟਰ ਦਾ ਵੱਡਾ ਜਵਾਬ, ਹਮਦਰਦੀ ਦਿਖਾਉਣ ਦੀ ਕੋਈ ਲੋੜ ਨਹੀਂ। ਡਿਪੋਰਟੀਜ਼ ਜਿੰਨੇ ਵੀ Deport ਹੋਏ ਨੇ ਉਹਨਾਂ ਨੂੰ ਉਹਨਾਂ ਦੇ ਨਾਲ ਹਮਦਰਦੀ ਦਿਖਾਉਣ ਦੀ ਕੋਈ ਲੋੜ ਨਹੀਂ ਹੈ। ਵੱਡਾ ਬਿਆਨ ਹੈ ਇਸ ਦੇ ਉੱਪਰ। ਹਾਲਾਂਕਿ ਸਿਆਸਤ ਗਰਮਾ ਚੁੱਕੀ ਹੈ, ਹਲਚਲ ਦੇਖਣ ਨੂੰ ਮਿਲ ਰਿਹਾ ਹੈ। ਆਮ ਆਦਮੀ ਪਾਰਟੀ ਦਾ ਵੱਡਾ ਬਿਆਨ ਇਸ ਬਿਆਨ ਦੇ ਉੱਪਰ ਸਾਹਮਣੇ ਆਇਆ। ਮਨੋਹਰ ਲਾਲ ਖੱਟਰ ਹੁਣਾਂ ਦੇ ਇਸ ਬਿਆਨ ਦੇ ਉੱਪਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਹੁਣਾਂ ਨੇ ਵੀ ਕਿਹਾ ਹੈ ਕਿ ਇਹ ਬਿਆਨ ਸਹੀ ਨਹੀਂ ਹੈ, ਇਹ ਸਮਝਦਾਰੀ ਵਾਲਾ ਬਿਆਨ ਨਹੀਂ ਹੈ। ਉਹ ਸਾਡੇ ਹੀ ਨਾਗਰਿਕ ਹੈ ਜਿਹੜੇ ਕਿ ਇੱਥੋਂ ਸਿਸਟਮ ਤੋਂ ਰੁੱਸ ਕੇ ਇੱਥੋਂ ਚਲੇ ਗਏ, ਪਰ ਸਾਨੂੰ ਇਹ ਨਹੀਂ ਪਤਾ ਕਿ ਉਹਨਾਂ ਦੀਆਂ ਪਿਛਲੀਆਂ ਸਮੱਸਿਆਵਾਂ ਕੀ ਸੀ, ਕਿਉਂ ਸਿਸਟਮ ਦੇ ਨਾਲ ਰੁੱਸ ਕੇ ਉਹ ਇੱਥੋਂ ਚਲੇ ਗਏ ਆ। ਹਾਲਾਂਕਿ ਜਦੋਂ ਗੱਡੀਆਂ ਭੇਜੀਆਂ ਗਈਆਂ ਹਰਿਆਣੇ ਨੇ ਆਪਣੇ ਬੰਦੇ ਲੈਣ ਦੇ ਵਾਸਤੇ, ਤਾਂ ਉਦੋਂ ਵੀ ਕੁਲਦੀਪ ਧਾਲੀਵਾਲ ਜਿਹੜੇ ਕੈਬਨਿਟ ਮਿਨਿਸਟਰ ਨੇ ਉਹਨਾਂ ਨੇ ਇਹ ਗੱਲ ਜਿਹੜੀ ਹੈ ਉਹ ਹਾਈਲਾਈਟ ਕੀਤੀ ਕਿ ਜਿਹੜੇ ਲੋਕ Deport ਹੋ ਕੇ ਆਏ ਨੇ, ਉਹਨਾਂ ਨੂੰ ਹਮਦਰਦੀ ਦੇਣ ਦੀ ਬਜਾਏ ਕੈਦੀਆਂ ਵਾਲੀਆਂ ਗੱਡੀਆਂ ਭੇਜ ਦਿੱਤੀਆਂ ਗਈਆਂ ਕਿ ਉਹ ਜਿਵੇਂ ਕੋਈ ਮੁਜਰਮ ਹੁੰਦੇ ਆ, ਜਿਵੇਂ ਕੋਈ ਕੈਦੀ ਹੁੰਦੇ ਆ। ਹਾਲਾਂਕਿ ਮਨੋਹਰ ਲਾਲ ਖੱਟਰ ਹੁਣਾਂ ਦਾ ਇਹ ਬਿਆਨ ਹੈ ਕਿ ਕਿਸੇ ਵੀ ਦੇਸ਼ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਰਹਿਣਾ ਇਹ ਸਹੀ ਨਹੀਂ ਹੈ, ਉਹਨਾਂ ਦੇ ਵਾਸਤੇ ਉਹ ਮੁਲਜ਼ਮ ਹੀ ਨੇ, ਚਾਹੇ ਜਿਵੇਂ ਛੱਡ ਕੇ ਗਏ ਨੇ, ਚਲੋ ਆ ਤਾਂ ਗਏ। ਬੇੜੀਆਂ ਵਾਲੇ ਸਵਾਲ ਤੇ ਇਹ ਮਨੋਹਰ ਲਾਲ ਹੁਣਾਂ ਦਾ ਵੱਡਾ ਜਵਾਬ ਹੈ। ਇੱਕ ਵਾਰੀ ਤੁਹਾਨੂੰ ਉਹ ਜਵਾਬ ਅਸੀਂ ਜ਼ਰੂਰ ਸੁਣਾ ਦਿੰਨੇ ਆ ਜਿਹੜਾ ਮਨੋਹਰ ਲਾਲ ਖੱਟਰ ਹੁਣਾਂ ਨੇ Deport ਹੋਏ ਲੋਕਾਂ ਦੇ ਵਾਸਤੇ ਦਿੱਤਾ ਹੈ।
क्या कहना है, बच्चे लगातार Deport हो रहे हैं और बाहर जा रहे हैं।
देखिए, आपको पता होगा, आप लोगों ने कई जगह मेरे भाषणों को कवर भी किया होगा कि जब लोकसभा चुनाव में गांव कौन सा था, गए थे डबरी गांव में। मैं हर गांव में जाकर पूछता था कि आपके बच्चे सरकारी नौकरी में कितने हैं? तो कहते थे कोई 50, कोई 40, कोई 35, कोई 60, जितने लगे बताते थे, लोग अनुमान था। डबरी गांव ऐसा था जिन्होंने कहा कि हमारा एक ही बच्चा है जो सरकारी नौकरी लगा। मुझे थोड़ा सा आश्चर्य हुआ कि इतने बड़े गांव में एक बच्चा हमारी सरकार में। मैंने पूछा, क्या बच्चे पढ़ाई नहीं करते? क्यों ऐसा है? कि नहीं, पढ़ाई तो करते हैं। फिर नौकरी क्यों नहीं करते? अगर यहाँ के बच्चे हैं, इस गांव के 300 बच्चे जो बाहर गए हुए विदेश में। तो मैंने उनको बताया था एक बात कि ये सारे Dunki रूट से गए हैं और Dunki रूट से जाना अच्छी बात नहीं, आप रोको इसको। और सब गांव मैं कहता था कि Dunki रूट एक बहुत खतरनाक खेल है और कब यानी जाएंगे और वापस आ पाएंगे नहीं आ पाएंगे भरोसा नहीं है। इलीगल है तो इलीगल तो वहां के देश का कानून है, वो उस पर काम करेगा। अब जब वहां के देश के लोगों ने कहा कि जो इलीगल नागरिक हैं America के उनको वापस भेजेंगे, और जो हमको बताया जा रहा है मोटे रूप से सारे देश भर से यानी कई हजार लोग वहां गए हैं, दुनिया भर से 1 लाख से ज्यादा लोग वहां हैं।
सर, हाथ बांध के अमानवीय तरीके से Deport किए गए, मगर उनको
देखिए, हर देश का अपना कानून है। अब किस देश में कानून की व्यवस्था क्या होती है वो उनसे बहुत ज्यादा बहस नहीं की जा सकती। अपराधी तो है, उस देश के अपराधी हैं, हमारे देश के लोगों ने गलत काम किया है और हम उनको पहले कहते रहे, बहुत सहानुभूति दिखाने की जरूरत नहीं है। आज भी मैं कहूंगा कि इस रूट को छोड़ना चाहिए। हमारे बच्चों को जैसे नशे में घुसते हैं ऐसे Deport भी उसी प्रकार की एक समस्या है। हम साथ
ਦੇ ਵਿੱਚ ਹੱਥਕੜੀਆਂ ਤੇ ਪੈਰਾਂ ਦੇ ਵਿੱਚ ਬੇੜੀਆਂ ਲਾ ਕੇ ਭਾਰਤ ਲਿਆਂਦਾ ਗਿਆ। ਤਾਂ ਮਨੋਹਰ ਲਾਲ ਖੱਟਰ ਹੁਣਾਂ ਨੇ ਜਵਾਬ ਦਿੱਤਾ ਕਿ ਚਲੋ ਜਿਵੇਂ ਵੀ ਲਿਆਏ, ਛੱਡ ਤਾਂ ਗਏ। ਸਭ ਤੋਂ ਵੱਡਾ ਜਵਾਬ ਜਿਹੜਾ ਉਹ ਦਿੱਤਾ ਗਿਆ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਬਿਆਨ ਦੀ ਨਿਖੇਧੀ ਵੀ ਕੀਤੀ ਜਾ ਰਹੀ ਹੈ ਕਿ ਉਹ ਸਾਡੇ ਹੀ ਦੇਸ਼ ਦੇ ਨਾਗਰਿਕ ਨੇ, ਉਹ ਕਿਹੜੇ ਹਾਲਾਤਾਂ ਦੇ ਵਿੱਚ ਗਏ, ਸਾਨੂੰ ਉਹ ਹਾਲਾਤਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਕਿ ਸਿਸਟਮ ਤੋਂ ਰੁੱਸ ਕੇ ਗਏ, ਕੀ ਵਜ੍ਹਾ ਕੀ ਰਹੀ ਉਹਦੇ ਪਿੱਛੇ। ਹਾਲਾਂਕਿ ਹਰਿਆਣੇ ਨੇ ਜਦੋਂ ਉਹ ਬੰਦੇ ਰਿਸੀਵ ਕੀਤੇ ਸੀ, ਜਿਹੜੇ ਡਿਪੋਰਟੀਜ਼ ਆਏ, ਤਾਂ ਉਹਨਾਂ ਦੇ ਵਾਸਤੇ ਵੀ ਜਿਹੜੀਆਂ ਗੱਡੀਆਂ ਭੇਜੀਆਂ ਗਈਆਂ, ਉਸ ਨੂੰ ਲੈ ਕੇ ਵੀ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਹੁਣਾਂ ਨੇ ਵੱਡੇ ਸਵਾਲ ਚੁੱਕੇ ਕਿ ਇਹ ਬੰਦੇ ਕੋਈ ਮੁਜਰਮ ਨਹੀਂ ਹੈ, ਕੈਦੀ ਨਹੀਂ ਹੈ ਕਿ ਜਿਹੜੀਆਂ ਕੈਦੀਆਂ ਵਾਲੀਆਂ ਗੱਡੀਆਂ ਭੇਜੀਆਂ ਗਈਆਂ ਨੇ ਉਹਨਾਂ ਨੂੰ ਲੈਣ ਦੇ ਵਾਸਤੇ। ਤੁਹਾਨੂੰ ਦੱਸ ਦਈਏ, 5 ਫਰਵਰੀ ਨੂੰ America ਤੋਂ ਜਹਾਜ਼ ਉੱਡਿਆ ਜਿਹੜਾ ਅੰਮ੍ਰਿਤਸਰ ਲੈਂਡ ਹੋਇਆ, 104 ਇਲੀਗਲ ਭਾਰਤੀ ਜਿਹੜੇ America ਇੱਥੇ Deport ਕਰਕੇ ਗਿਆ ਤੇ ਉਸ ਤੋਂ ਬਾਅਦ 15 ਫਰਵਰੀ ਨੂੰ ਵੀ ਜਹਾਜ਼ ਆਇਆ ਜਿਸ ਦੇ ਵਿੱਚ 116 ਲੋਕ ਸੀ। ਫਿਰ 16 ਫਰਵਰੀ ਨੂੰ ਤੀਜਾ ਜਹਾਜ਼ ਆਇਆ ਜਿਸ ਦੇ ਵਿੱਚ 112 ਲੋਕ ਸੀ। ਤਾਂ ਇਹ ਕੁੱਲ ਮਿਲਾ ਕੇ ਇਹ ਸਾਰੇ ਲੋਕ ਜਿਹੜੇ Deport ਆਏ। ਪਹਿਲੀ ਵਾਰ ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ ਹੁਣਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਇਹਨਾਂ ਡਿਪੋਰਟੀਜ਼ ਦੇ ਨਾਲ ਹਮਦਰਦੀ ਦਿਖਾਉਣ ਦੀ ਲੋੜ ਨਹੀਂ ਹੈ। ਬੇੜੀਆਂ ਪਾ ਕੇ Deport ਕਰਨ ਵਾਲੇ ਸਵਾਲ ਤੇ ਵੀ ਮਨੋਹਰ ਲਾਲ ਖੱਟੜ ਹੁਣਾਂ ਨੇ ਇਹ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਜਿਵੇਂ ਮਰਜ਼ੀ ਲਿਆਏ, ਚਲੋ ਛੱਡ ਤਾਂ ਗਏ। ਇਹ ਉਹਨਾਂ ਨੇ ਜਵਾਬ ਇਸ ਦੇ ਉੱਪਰ ਦਿੱਤਾ ਹੈ। ਨਸ਼ੇ ਵਾਂਗ ਡੌਂਕੀ ਲਗਾਉਣਾ ਵੀ ਇੱਕ ਸਮੱਸਿਆ ਹੈ। ਇਹ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਜਿਹੜੇ ਲੋਕ ਡੌਂਕੀ ਲਾਉਂਦੇ ਨੇ ਉਹ ਨਸ਼ੇ ਵਰਗੀ ਸਮੱਸਿਆ ਹੁੰਦੇ ਨੇ। ਜਿਵੇਂ ਕੋਈ ਨਸ਼ਾ ਲਾਉਂਦਾ ਹੈ ਉਵੇਂ ਹੀ ਡੌਂਕੀ ਲਾਉਣਾ ਹੈ। ਡੌਂਕੀ ਬੜਾ ਖਤਰਨਾਕ ਰੂਟ ਹੈ, ਇਹ ਨਹੀਂ ਲਾਉਣੀ ਚਾਹੀਦੀ। ਡੌਂਕੀ ਜਿਹੜੇ ਬੱਚੇ ਲਾਉਂਦੇ ਨੇ ਉਹ ਪਤਾ ਨਹੀਂ ਹੈ ਕਿ ਵਾਪਸ ਘਰਾਂ ਨੂੰ ਮੁੜਦੇ ਵੀ ਹੈ ਕਿ ਨਹੀਂ ਮੁੜਦੇ, ਕਈ ਤਾਂ ਰਾਹ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਬੇੜੀਆਂ ਪਾ ਕੇ Deport ਕਰਨ ਵਾਲੇ ਸਵਾਲ ਤੇ ਖੱਟੜ ਹੁਣਾਂ ਦਾ ਵੱਡਾ ਬਿਆਨ ਆਇਆ ਕਿ ਚਾਹੇ ਜਿਵੇਂ ਮਰਜ਼ੀ ਲਿਆਏ, ਛੱਡ ਤਾਂ ਗਏ, ਹਰ ਦੇਸ਼ ਦਾ ਆਪਣਾ ਕਾਨੂੰਨ ਹੁੰਦਾ ਹੈ। ਮਨੋਹਰ ਲਾਲ ਖੱਟਰ ਦਾ ਕਹਿਣਾ ਹੈ ਨਸ਼ੇ ਵਾਂਗ ਡੌਂਕੀ ਲਾਉਣਾ ਵੀ ਇੱਕ ਵੱਡੀ ਸਮੱਸਿਆ ਹੈ, Dunki ਰੂਟ ਇੱਕ ਖਤਰਨਾਕ ਖੇਡ ਹੈ। ਮਨੋਹਰ ਲਾਲ ਖੱਟਰ ਦਾ ਵੱਡਾ ਜਵਾਬ, ਹਮਦਰਦੀ ਦਿਖਾਉਣ ਦੀ ਕੋਈ ਲੋੜ ਨਹੀਂ। ਡਿਪੋਰਟੀਜ਼ ਜਿੰਨੇ ਵੀ Deport ਹੋਏ ਨੇ ਉਹਨਾਂ ਨੂੰ ਉਹਨਾਂ ਦੇ ਨਾਲ ਹਮਦਰਦੀ ਦਿਖਾਉਣ ਦੀ ਕੋਈ ਲੋੜ ਨਹੀਂ ਹੈ। ਵੱਡਾ ਬਿਆਨ ਹੈ ਇਸ ਦੇ ਉੱਪਰ। ਹਾਲਾਂਕਿ ਸਿਆਸਤ ਗਰਮਾ ਚੁੱਕੀ ਹੈ, ਹਲਚਲ ਦੇਖਣ ਨੂੰ ਮਿਲ ਰਿਹਾ ਹੈ। ਆਮ ਆਦਮੀ ਪਾਰਟੀ ਦਾ ਵੱਡਾ ਬਿਆਨ ਇਸ ਬਿਆਨ ਦੇ ਉੱਪਰ ਸਾਹਮਣੇ ਆਇਆ। ਮਨੋਹਰ ਲਾਲ ਖੱਟਰ ਹੁਣਾਂ ਦੇ ਇਸ ਬਿਆਨ ਦੇ ਉੱਪਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਹੁਣਾਂ ਨੇ ਵੀ ਕਿਹਾ ਹੈ ਕਿ ਇਹ ਬਿਆਨ ਸਹੀ ਨਹੀਂ ਹੈ, ਇਹ ਸਮਝਦਾਰੀ ਵਾਲਾ ਬਿਆਨ ਨਹੀਂ ਹੈ। ਉਹ ਸਾਡੇ ਹੀ ਨਾਗਰਿਕ ਹੈ ਜਿਹੜੇ ਕਿ ਇੱਥੋਂ ਸਿਸਟਮ ਤੋਂ ਰੁੱਸ ਕੇ ਇੱਥੋਂ ਚਲੇ ਗਏ, ਪਰ ਸਾਨੂੰ ਇਹ ਨਹੀਂ ਪਤਾ ਕਿ ਉਹਨਾਂ ਦੀਆਂ ਪਿਛਲੀਆਂ ਸਮੱਸਿਆਵਾਂ ਕੀ ਸੀ, ਕਿਉਂ ਸਿਸਟਮ ਦੇ ਨਾਲ ਰੁੱਸ ਕੇ ਉਹ ਇੱਥੋਂ ਚਲੇ ਗਏ ਆ। ਹਾਲਾਂਕਿ ਜਦੋਂ ਗੱਡੀਆਂ ਭੇਜੀਆਂ ਗਈਆਂ ਹਰਿਆਣੇ ਨੇ ਆਪਣੇ ਬੰਦੇ ਲੈਣ ਦੇ ਵਾਸਤੇ, ਤਾਂ ਉਦੋਂ ਵੀ ਕੁਲਦੀਪ ਧਾਲੀਵਾਲ ਜਿਹੜੇ ਕੈਬਨਿਟ ਮਿਨਿਸਟਰ ਨੇ ਉਹਨਾਂ ਨੇ ਇਹ ਗੱਲ ਜਿਹੜੀ ਹੈ ਉਹ ਹਾਈਲਾਈਟ ਕੀਤੀ ਕਿ ਜਿਹੜੇ ਲੋਕ Deport ਹੋ ਕੇ ਆਏ ਨੇ ਉਹਨਾਂ ਨੂੰ ਹਮਦਰਦੀ ਦੇਣ ਦੀ ਬਜਾਏ ਕੈਦੀਆਂ ਵਾਲੀਆਂ ਗੱਡੀਆਂ ਭੇਜ ਦਿੱਤੀਆਂ ਗਈਆਂ ਕਿ ਉਹ ਜਿਵੇਂ ਕੋਈ ਮੁਜਰਮ ਹੁੰਦੇ ਆ, ਜਿਵੇਂ ਕੋਈ ਕੈਦੀ ਹੁੰਦੇ ਆ। ਹਾਲਾਂਕਿ ਮਨੋਹਰ ਲਾਲ ਖੱਟਰ ਹੁਣਾਂ ਦਾ ਇਹ ਬਿਆਨ ਹੈ ਕਿ ਕਿਸੇ ਵੀ ਦੇਸ਼ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਰਹਿਣਾ ਇਹ ਸਹੀ ਨਹੀਂ ਹੈ, ਉਹਨਾਂ ਦੇ ਵਾਸਤੇ ਉਹ ਮੁਲਜ਼ਮ ਹੀ ਨੇ, ਚਾਹੇ ਜਿਵੇਂ ਛੱਡ ਕੇ ਗਏ ਨੇ, ਚਲੋ ਆ ਤਾਂ ਗਏ। ਬੇੜੀਆਂ ਵਾਲੇ ਸਵਾਲ ਤੇ ਇਹ ਮਨੋਹਰ ਲਾਲ ਹੁਣਾਂ ਦਾ ਵੱਡਾ ਜਵਾਬ ਹੈ। ਇੱਕ ਵਾਰੀ ਤੁਹਾਨੂੰ ਉਹ ਜਵਾਬ ਅਸੀਂ ਜ਼ਰੂਰ ਸੁਣਾ ਦਿੰਨੇ ਆ ਜਿਹੜਾ ਮਨੋਹਰ ਲਾਲ ਖੱਟਰ ਹੁਣਾਂ ਨੇ Deport ਹੋਏ ਲੋਕਾਂ ਦੇ ਵਾਸਤੇ ਦਿੱਤਾ ਹੈ।
क्या कहना है? बच्चे लगातार Deport हो रहे हैं और बाहर जा रहे हैं।
देखिए, आपको पता होगा, आप लोगों ने कई जगह मेरे भाषणों को कवर भी किया होगा कि जब लोकसभा चुनाव में गांव कौन सा था, गए थे डबरी गांव में। मैं हर गांव में जाकर पूछता था कि आपके बच्चे सरकारी नौकरी में कितने हैं? तो कहते थे कोई 50, कोई 40, कोई 35, कोई 60, जितने लगे बताते थे लोग, अनुमान था। डबरी गांव ऐसा था जिन्होंने कहा कि हमारा एक ही बच्चा है जो सरकारी नौकरी लगा। मुझे थोड़ा सा आश्चर्य हुआ कि इतने बड़े गांव में एक बच्चा हमारी सरकार में। मैंने पूछा, क्या बच्चे पढ़ाई नहीं करते? क्यों ऐसा है कि नहीं, पढ़ाई तो करते हैं। फिर नौकरी क्यों नहीं करते? अगर यहाँ के बच्चे, इस गांव के 300 बच्चे जो बाहर गए हुए विदेश में। तो मैंने उनको बताया था एक बात कि ये सारे Dunki रूट से गए हैं और Dunki रूट से जाना अच्छी बात नहीं है, आप रोको इसको। और सब गांव मैं कहता था कि Dunki रूट एक बहुत खतरनाक खेल है और कब यानी जाएंगे और वापस आ पाएंगे नहीं आ पाएंगे भरोसा नहीं है। इलीगल है तो इलीगल तो वहां के देश का कानून है, वो उस पर काम करेगा। अब जब वहां के देश के लोगों ने कहा कि जो इलीगल नागरिक हैं America के उनको वापस भेजेंगे, और जो हमको बताया जा रहा है मोटे रूप से सारे देश भर से यानी कई हजार लोग वहां गए हैं, दुनिया भर से 1 लाख से ज्यादा लोग वहां हैं।
सर, हाथ बांध के मानवीय तरीके से Deport किए गए, मगर उनको
देखिए, हर देश का अपना कानून है। अब किस देश में कानून की व्यवस्था क्या होती है वो उनसे बहुत ज्यादा बहस नहीं की जा सकती। अपराधी तो हैं, उस देश के अपराधी हैं, हमारे देश के लोगों ने गलत काम किया है और हम उनको पहले कहते रहे, बहुत सहानुभूति दिखाने की जरूरत नहीं है।
ਦੇ ਵਿੱਚ ਹਥਕੜੀਆਂ ਤੇ ਪੈਰਾਂ ਦੇ ਵਿੱਚ ਬੇੜੀਆਂ ਲਾ ਕੇ ਭਾਰਤ ਲਿਆਂਦਾ ਗਿਆ। ਤਾਂ ਮਨੋਹਰ ਲਾਲ ਖੱਟਰ ਹੁਣਾਂ ਨੇ ਜਵਾਬ ਦਿੱਤਾ ਕਿ ਚਲੋ ਜਿਵੇਂ ਵੀ ਲਿਆਏ, ਛੱਡ ਤਾਂ ਗਏ। ਸਭ ਤੋਂ ਵੱਡਾ ਜਵਾਬ ਜਿਹੜਾ ਹੈ ਉਹ ਦਿੱਤਾ ਗਿਆ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਬਿਆਨ ਦੀ ਨਿਖੇਧੀ ਵੀ ਕੀਤੀ ਜਾ ਰਹੀ ਹੈ ਕਿ ਉਹ ਸਾਡੇ ਹੀ ਦੇਸ਼ ਦੇ ਨਾਗਰਿਕ ਨੇ, ਉਹ ਕਿਹੜੇ ਹਾਲਾਤਾਂ ਦੇ ਵਿੱਚ ਗਏ, ਸਾਨੂੰ ਉਹ ਹਾਲਾਤਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਕਿ ਸਿਸਟਮ ਤੋਂ ਰੁੱਸ ਕੇ ਗਏ, ਕੀ ਵਜ੍ਹਾ ਕੀ ਰਹੀ ਉਹਦੇ ਪਿੱਛੇ। ਹਾਲਾਂਕਿ ਹਰਿਆਣੇ ਨੇ ਜਦੋਂ ਉਹ ਬੰਦੇ ਰਿਸੀਵ ਕੀਤੇ ਸੀ, ਜਿਹੜੇ ਡਿਪੋਰਟੀਜ਼ ਆਏ, ਤਾਂ ਉਹਨਾਂ ਦੇ ਵਾਸਤੇ ਵੀ ਜਿਹੜੀਆਂ ਗੱਡੀਆਂ ਭੇਜੀਆਂ ਗਈਆਂ, ਉਸ ਨੂੰ ਲੈ ਕੇ ਵੀ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਹੁਣਾਂ ਨੇ ਵੱਡੇ ਸਵਾਲ ਚੁੱਕੇ ਕਿ ਇਹ ਬੰਦੇ ਕੋਈ ਮੁਜਰਮ ਨਹੀਂ ਹੈ, ਕੈਦੀ ਨਹੀਂ ਹੈ ਕਿ ਜਿਹੜੀਆਂ ਕੈਦੀਆਂ ਵਾਲੀਆਂ ਗੱਡੀਆਂ ਭੇਜੀਆਂ ਗਈਆਂ ਨੇ ਉਹਨਾਂ ਨੂੰ ਲੈਣ ਦੇ ਵਾਸਤੇ। ਤੁਹਾਨੂੰ ਦੱਸ ਦਈਏ, 5 ਫਰਵਰੀ ਨੂੰ America ਤੋਂ ਜਹਾਜ਼ ਉੱਡਿਆ ਜਿਹੜਾ ਅੰਮ੍ਰਿਤਸਰ ਲੈਂਡ ਹੋਇਆ, 104 ਇਲੀਗਲ ਭਾਰਤੀ ਜਿਹੜੇ America ਇੱਥੇ Deport ਕਰਕੇ ਗਿਆ ਤੇ ਉਸ ਤੋਂ ਬਾਅਦ 15 ਫਰਵਰੀ ਨੂੰ ਵੀ ਜਹਾਜ਼ ਆਇਆ ਜਿਸ ਦੇ ਵਿੱਚ 116 ਲੋਕ ਸੀ। ਫਿਰ 16 ਫਰਵਰੀ ਨੂੰ ਤੀਜਾ ਜਹਾਜ਼ ਆਇਆ ਜਿਸ ਦੇ ਵਿੱਚ 112 ਲੋਕ ਸੀ। ਤਾਂ ਇਹ ਕੁੱਲ ਮਿਲਾ ਕੇ ਇਹ ਸਾਰੇ ਲੋਕ ਜਿਹੜੇ Deport ਆਏ, ਪਹਿਲੀ ਵਾਰ ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ ਹੁਣਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਇਹਨਾਂ ਡਿਪੋਰਟੀਜ਼ ਦੇ ਨਾਲ ਹਮਦਰਦੀ ਦਿਖਾਉਣ ਦੀ ਲੋੜ ਨਹੀਂ ਹੈ। ਬੇੜੀਆਂ ਪਾ ਕੇ Deport ਕਰਨ ਵਾਲੇ ਸਵਾਲ ਤੇ ਵੀ ਮਨੋਹਰ ਲਾਲ ਖੱਟੜ ਹੁਣਾਂ ਨੇ ਇਹ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਜਿਵੇਂ ਮਰਜ਼ੀ ਲਿਆਏ, ਚਲੋ ਛੱਡ ਤਾਂ ਗਏ। ਇਹ ਉਹਨਾਂ ਨੇ ਜਵਾਬ ਇਸ ਦੇ ਉੱਪਰ ਦਿੱਤਾ ਹੈ। ਨਸ਼ੇ ਵਾਂਗ ਡੌਂਕੀ ਲਗਾਉਣਾ ਵੀ ਇੱਕ ਸਮੱਸਿਆ ਹੈ। ਇਹ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਜਿਹੜੇ ਲੋਕ ਡੌਂਕੀ ਲਾਉਂਦੇ ਨੇ ਉਹ ਨਸ਼ੇ ਵਰਗੀ ਸਮੱਸਿਆ ਹੁੰਦੇ ਨੇ। ਜਿਵੇਂ ਕੋਈ ਨਸ਼ਾ ਲਾਉਂਦਾ ਹੈ, ਉਵੇਂ ਹੀ ਡੌਂਕੀ ਲਾਉਣਾ ਹੈ। ਡੌਂਕੀ ਬੜਾ ਖਤਰਨਾਕ ਰੂਟ ਹੈ, ਇਹ ਨਹੀਂ ਲਾਉਣੀ ਚਾਹੀਦੀ। ਡੌਂਕੀ ਜਿਹੜੇ ਬੱਚੇ ਲਾਉਂਦੇ ਨੇ, ਉਹ ਪਤਾ ਨਹੀਂ ਹੈ ਕਿ ਵਾਪਸ ਘਰਾਂ ਨੂੰ ਮੁੜਦੇ ਵੀ ਹੈ ਕਿ ਨਹੀਂ ਮੁੜਦੇ, ਕਈ ਤਾਂ ਰਾਹ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਬੇੜੀਆਂ ਪਾ ਕੇ ਡਿਪੋਰਟ ਕਰਨ ਵਾਲੇ ਸਵਾਲ ਤੇ ਖੱਟਰ ਹੁਣਾਂ ਦਾ ਵੱਡਾ ਬਿਆਨ ਹੈ ਕਿ ਚਾਹੇ ਜਿਵੇਂ ਮਰਜ਼ੀ ਲਿਆਏ, ਛੱਡ ਤਾਂ ਗਏ, ਹਰ ਦੇਸ਼ ਦਾ ਆਪਣਾ ਕਾਨੂੰਨ ਹੁੰਦਾ ਹੈ। ਮਨੋਹਰ ਲਾਲ ਖੱਟਰ ਦਾ ਕਹਿਣਾ ਹੈ, ਨਸ਼ੇ ਵਾਂਗ ਡੌਂਕੀ ਲਾਉਣਾ ਵੀ ਇੱਕ ਵੱਡੀ ਸਮੱਸਿਆ ਹੈ, ਡੌਂਕੀ ਰੂਟ ਇੱਕ ਖਤਰਨਾਕ ਖੇਡ ਹੈ। ਮਨੋਹਰ ਲਾਲ ਖੱਟਰ ਦਾ ਵੱਡਾ ਜਵਾਬ, ਹਮਦਰਦੀ ਦਿਖਾਉਣ ਦੀ ਕੋਈ ਲੋੜ ਨਹੀਂ। ਡਿਪੋਰਟੀਜ਼ ਜਿੰਨੇ ਵੀ ਡਿਪੋਰਟ ਹੋਏ ਨੇ, ਉਹਨਾਂ ਨੂੰ ਉਹਨਾਂ ਦੇ ਨਾਲ ਹਮਦਰਦੀ ਦਿਖਾਉਣ ਦੀ ਕੋਈ ਲੋੜ ਨਹੀਂ ਹੈ। ਵੱਡਾ ਬਿਆਨ ਹੈ। ਇਸ ਦੇ ਉੱਪਰ ਹਾਲਾਂਕਿ ਸਿਆਸਤ ਗਰਮਾ ਚੁੱਕੀ ਹੈ, ਹਲਚਲ ਦੇਖਣ ਨੂੰ ਮਿਲ ਗਿਆ। ਆਮ ਆਦਮੀ ਪਾਰਟੀ ਦਾ ਵੱਡਾ ਬਿਆਨ ਇਸ ਬਿਆਨ ਦੇ ਉੱਪਰ ਸਾਹਮਣੇ ਆਇਆ। ਮਨੋਹਰ ਲਾਲ ਖੱਟਰ ਹੁਣਾਂ ਦੇ ਇਸ ਬਿਆਨ ਦੇ ਉੱਪਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਹੁਣਾਂ ਨੇ ਵੀ ਕਿਹਾ ਹੈ ਕਿ ਇਹ ਬਿਆਨ ਸਹੀ ਨਹੀਂ ਹੈ, ਇਹ ਸਮਝਦਾਰੀ ਵਾਲਾ ਬਿਆਨ ਨਹੀਂ ਹੈ। ਉਹ ਸਾਡੇ ਹੀ ਨਾਗਰਿਕ ਹੈ ਜਿਹੜੇ ਕਿ ਇੱਥੋਂ ਸਿਸਟਮ ਤੋਂ ਰੁੱਸ ਕੇ ਇੱਥੋਂ ਚਲੇ ਗਏ, ਪਰ ਸਾਨੂੰ ਇਹ ਨਹੀਂ ਪਤਾ ਕਿ ਉਹਨਾਂ ਦੀਆਂ ਪਿਛਲੀਆਂ ਸਮੱਸਿਆਵਾਂ ਕੀ ਸੀ, ਕਿਉਂ ਸਿਸਟਮ ਦੇ ਨਾਲ ਰੁੱਸ ਕੇ ਉਹ ਇੱਥੋਂ ਚਲੇ ਗਏ ਆ। ਹਾਲਾਂਕਿ ਜਦੋਂ ਗੱਡੀਆਂ ਭੇਜੀਆਂ ਗਈਆਂ ਹਰਿਆਣੇ ਨੇ ਆਪਣੇ ਬੰਦੇ ਲੈਣ ਦੇ ਵਾਸਤੇ, ਤਾਂ ਉਦੋਂ ਵੀ ਕੁਲਦੀਪ ਧਾਲੀਵਾਲ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਨੇ ਇਹ ਗੱਲ ਜਿਹੜੀ ਹੈ ਉਹ ਹਾਈਲਾਈਟ ਕੀਤੀ ਕਿ ਜਿਹੜੇ ਲੋਕ ਡਿਪੋਰਟ ਹੋ ਕੇ ਆਏ ਨੇ, ਉਹਨਾਂ ਨੂੰ ਹਮਦਰਦੀ ਦੇਣ ਦੀ ਬਜਾਏ ਕੈਦੀਆਂ ਵਾਲੀਆਂ ਗੱਡੀਆਂ ਭੇਜ ਦਿੱਤੀਆਂ ਗਈਆਂ ਕਿ ਉਹ ਜਿਵੇਂ ਕੋਈ ਮੁਜਰਮ ਹੁੰਦੇ ਆ, ਜਿਵੇਂ ਕੋਈ ਕੈਦੀ ਹੁੰਦੇ ਆ। ਹਾਲਾਂਕਿ ਮਨੋਹਰ ਲਾਲ ਖੱਟਰ ਹੁਣਾਂ ਦਾ ਇਹ ਬਿਆਨ ਹੈ ਕਿ ਕਿਸੇ ਵੀ ਦੇਸ਼ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਰਹਿਣਾ ਇਹ ਸਹੀ ਨਹੀਂ ਹੈ, ਉਹਨਾਂ ਦੇ ਵਾਸਤੇ ਉਹ ਮੁਲਜ਼ਮ ਹੀ ਨੇ, ਚਾਹੇ ਜਿਵੇਂ ਛੱਡ ਕੇ ਗਏ ਨੇ, ਚਲੋ ਆ ਤਾਂ ਗਏ। ਬੇੜੀਆਂ ਵਾਲੇ ਸਵਾਲ ਤੇ ਇਹ ਮਨੋਹਰ ਲਾਲ ਹੁਣਾਂ ਦਾ ਵੱਡਾ ਜਵਾਬ ਹੈ। ਇੱਕ ਵਾਰੀ ਤੁਹਾਨੂੰ ਉਹ ਜਵਾਬ ਅਸੀਂ ਜ਼ਰੂਰ ਸੁਣਾ ਦਿੰਨੇ ਆ ਜਿਹੜਾ ਮਨੋਹਰ ਲਾਲ ਖੱਟਰ ਹੁਣਾਂ ਨੇ ਡਿਪੋਰਟ ਹੋਏ ਲੋਕਾਂ ਦੇ ਵਾਸਤੇ ਦਿੱਤਾ ਹੈ।
क्या कहना है? बच्चे लगातार Deport हो रहे हैं और बाहर जा रहे हैं।
देखिए, आपको पता होगा, आप लोगों ने कई जगह मेरे भाषणों को कवर भी किया होगा कि जब लोकसभा चुनाव में गांव कौन सा था, गए थे डबरी गांव में। मैं हर गांव में जाकर पूछता था कि आपके बच्चे सरकारी नौकरी में कितने हैं? तो कहते थे कोई 50, कोई 40, कोई 35, कोई 60, जितने लगे बताते थे, लोग अनुमान था। डबरी गांव ऐसा था जिन्होंने कहा कि हमारा एक ही बच्चा है जो सरकारी नौकरी लगा। मुझे थोड़ा सा आश्चर्य हुआ कि इतने बड़े गांव में एक बच्चा हमारी सरकार में। मैंने पूछा, क्या बच्चे पढ़ाई नहीं करते, क्यों ऐसा है? कि नहीं, पढ़ाई तो करते हैं। फिर नौकरी क्यों नहीं करते? अगर यहाँ के बच्चे, इस गांव के 300 बच्चे जो बाहर गए हुए विदेश में, तो मैंने उनको बताया था एक बात कि ये सारे Dunki रूट से गए हैं और Dunki रूट से जाना अच्छी बात नहीं है, आप रोको इसको। और सब गांव मैं कहता था कि डंकी रूट एक बहुत खतरनाक खेल है और कब यानी जाएंगे और वापस आ पाएंगे नहीं आ पाएंगे भरोसा नहीं है। इलीगल है तो इलीगल तो वहां के देश का कानून है, वो उस पर काम करेगा। अब जब वहां के देश के लोगों ने कहा कि जो इलीगल नागरिक है America के उनको वापस भेजेंगे, और जो हमको बताया जा रहा है उसे सारे देश भर से यानी कई हजार लोग वहां गए हैं, दुनिया भर से 1 लाख से ज्यादा लोग वहां हैं।
सर, हाथ बांध के अमानवीय तरीके से deport किया गया, मगर उनको
देखिए, हर देश का अपना कानून है। अब किस देश में कानून की व्यवस्था क्या होती है, वो उनसे बहुत ज्यादा बहस नहीं की जा सकती। अपराधी तो हैं, उस देश के अपराधी हैं। हमारे देश के लोगों ने गलत काम किया है और हम उनको पहले कहते रहे, बहुत सहानुभूति दिखाने की जरूरत नहीं है।
ਦੇ ਵਿੱਚ ਹਥਕੜੀਆਂ ਤੇ ਪੈਰਾਂ ਦੇ ਵਿੱਚ ਬੇੜੀਆਂ ਲਾ ਕੇ ਭਾਰਤ ਲਿਆਂਦਾ ਗਿਆ। ਤਾਂ ਮਨੋਹਰ ਲਾਲ ਖੱਟਰ ਹੁਣਾਂ ਨੇ ਜਵਾਬ ਦਿੱਤਾ ਕਿ ਚਲੋ ਜਿਵੇਂ ਵੀ ਲਿਆਏ, ਛੱਡ ਤਾਂ ਗਏ। ਸਭ ਤੋਂ ਵੱਡਾ ਜਵਾਬ ਜਿਹੜਾ ਹੈ ਉਹ ਦਿੱਤਾ ਗਿਆ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਬਿਆਨ ਦੀ ਨਿਖੇਧੀ ਵੀ ਕੀਤੀ ਜਾ ਰਹੀ ਹੈ ਕਿ ਉਹ ਸਾਡੇ ਹੀ ਦੇਸ਼ ਦੇ ਨਾਗਰਿਕ ਨੇ, ਉਹ ਕਿਹੜੇ ਹਾਲਾਤਾਂ ਦੇ ਵਿੱਚ ਗਏ, ਸਾਨੂੰ ਉਹ ਹਾਲਾਤਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਕਿ ਸਿਸਟਮ ਤੋਂ ਰੁੱਸ ਕੇ ਗਏ, ਕੀ ਵਜ੍ਹਾ ਕੀ ਰਹੀ ਉਹਦੇ ਪਿੱਛੇ। ਹਾਲਾਂਕਿ ਹਰਿਆਣੇ ਨੇ ਜਦੋਂ ਉਹ ਬੰਦੇ ਰਿਸੀਵ ਕੀਤੇ ਸੀ, ਜਿਹੜੇ ਡਿਪੋਰਟੀਜ਼ ਆਏ, ਤਾਂ ਉਹਨਾਂ ਦੇ ਵਾਸਤੇ ਵੀ ਜਿਹੜੀਆਂ ਗੱਡੀਆਂ ਭੇਜੀਆਂ ਗਈਆਂ, ਉਸ ਨੂੰ ਲੈ ਕੇ ਵੀ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਹੁਣਾਂ ਨੇ ਵੱਡੇ ਸਵਾਲ ਚੁੱਕੇ ਕਿ ਇਹ ਬੰਦੇ ਕੋਈ ਮੁਜਰਮ ਨਹੀਂ ਹੈ, ਕੈਦੀ ਨਹੀਂ ਹੈ ਕਿ ਜਿਹੜੀਆਂ ਕੈਦੀਆਂ ਵਾਲੀਆਂ ਗੱਡੀਆਂ ਭੇਜੀਆਂ ਗਈਆਂ ਨੇ ਉਹਨਾਂ ਨੂੰ ਲੈਣ ਦੇ ਵਾਸਤੇ। ਤੁਹਾਨੂੰ ਦੱਸ ਦਈਏ, 5 ਫਰਵਰੀ ਨੂੰ America ਤੋਂ ਜਹਾਜ਼ ਉੱਡਿਆ ਜਿਹੜਾ ਅੰਮ੍ਰਿਤਸਰ ਲੈਂਡ ਹੋਇਆ, 104 ਇਲੀਗਲ ਭਾਰਤੀ ਜਿਹੜੇ America ਇੱਥੇ Deport ਕਰਕੇ ਗਿਆ ਤੇ ਉਸ ਤੋਂ ਬਾਅਦ 15 ਫਰਵਰੀ ਨੂੰ ਵੀ ਜਹਾਜ਼ ਆਇਆ ਜਿਸ ਦੇ ਵਿੱਚ 116 ਲੋਕ ਸੀ। ਫਿਰ 16 ਫਰਵਰੀ ਨੂੰ ਤੀਜਾ ਜਹਾਜ਼ ਆਇਆ ਜਿਸ ਦੇ ਵਿੱਚ 112 ਲੋਕ ਸੀ। ਤਾਂ ਇਹ ਕੁੱਲ ਮਿਲਾ ਕੇ ਇਹ ਸਾਰੇ ਲੋਕ ਜਿਹੜੇ Deport ਆਏ, ਪਹਿਲੀ ਵਾਰ ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ ਹੁਣਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਇਹਨਾਂ ਡਿਪੋਰਟੀਜ਼ ਦੇ ਨਾਲ ਹਮਦਰਦੀ ਦਿਖਾਉਣ ਦੀ ਲੋੜ ਨਹੀਂ ਹੈ। ਬੇੜੀਆਂ ਪਾ ਕੇ Deport ਕਰਨ ਵਾਲੇ ਸਵਾਲ ਤੇ ਵੀ ਮਨੋਹਰ ਲਾਲ ਖੱਟੜ ਹੁਣਾਂ ਨੇ ਇਹ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਜਿਵੇਂ ਮਰਜ਼ੀ ਲਿਆਏ, ਚਲੋ ਛੱਡ ਤਾਂ ਗਏ। ਇਹ ਉਹਨਾਂ ਨੇ ਜਵਾਬ ਇਸ ਦੇ ਉੱਪਰ ਦਿੱਤਾ ਹੈ। ਨਸ਼ੇ ਵਾਂਗ ਡੌਂਕੀ ਲਗਾਉਣਾ ਵੀ ਇੱਕ ਸਮੱਸਿਆ ਹੈ। ਇਹ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਜਿਹੜੇ ਲੋਕ ਡੌਂਕੀ ਲਾਉਂਦੇ ਨੇ ਉਹ ਨਸ਼ੇ ਵਰਗੀ ਸਮੱਸਿਆ ਹੁੰਦੇ ਨੇ। ਜਿਵੇਂ ਕੋਈ ਨਸ਼ਾ ਲਾਉਂਦਾ ਹੈ, ਉਵੇਂ ਹੀ ਡੌਂਕੀ ਲਾਉਣਾ ਹੈ। ਡੌਂਕੀ ਬੜਾ ਖਤਰਨਾਕ ਰੂਟ ਹੈ, ਇਹ ਨਹੀਂ ਲਾਉਣੀ ਚਾਹੀਦੀ। ਡੌਂਕੀ ਜਿਹੜੇ ਬੱਚੇ ਲਾਉਂਦੇ ਨੇ, ਉਹ ਪਤਾ ਨਹੀਂ ਹੈ ਕਿ ਵਾਪਸ ਘਰਾਂ ਨੂੰ ਮੁੜਦੇ ਵੀ ਹੈ ਕਿ ਨਹੀਂ ਮੁੜਦੇ, ਕਈ ਤਾਂ ਰਾਹ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਬੇੜੀਆਂ ਪਾ ਕੇ Deport ਕਰਨ ਵਾਲੇ ਸਵਾਲ ਤੇ ਖੱਟੜ ਹੁਣਾਂ ਦਾ ਵੱਡਾ ਬਿਆਨ ਹੈ ਕਿ ਚਾਹੇ ਜਿਵੇਂ ਮਰਜ਼ੀ ਲਿਆਏ, ਛੱਡ ਤਾਂ ਗਏ। ਹਰ ਦੇਸ਼ ਦਾ ਆਪਣਾ ਕਾਨੂੰਨ ਹੁੰਦਾ ਹੈ। ਮਨੋਹਰ ਲਾਲ ਖੱਟਰ ਦਾ ਕਹਿਣਾ ਹੈ, ਨਸ਼ੇ ਵਾਂਗ ਡੌਂਕੀ ਲਾਉਣਾ ਵੀ ਇੱਕ ਵੱਡੀ ਸਮੱਸਿਆ ਹੈ। Dunki ਰੂਟ ਇੱਕ ਖਤਰਨਾਕ ਖੇਡ ਹੈ। ਮਨੋਹਰ ਲਾਲ ਖੱਟਰ ਦਾ ਵੱਡਾ ਜਵਾਬ, ਹਮਦਰਦੀ ਦਿਖਾਉਣ ਦੀ ਕੋਈ ਲੋੜ ਨਹੀਂ। ਡਿਪੋਰਟੀਜ਼ ਜਿੰਨੇ ਵੀ Deport ਹੋਏ ਨੇ, ਉਹਨਾਂ ਨੂੰ ਉਹਨਾਂ ਦੇ ਨਾਲ ਹਮਦਰਦੀ ਦਿਖਾਉਣ ਦੀ ਕੋਈ ਲੋੜ ਨਹੀਂ ਹੈ। ਵੱਡਾ ਬਿਆਨ ਹੈ ਇਸ ਦੇ ਉੱਪਰ। ਹਾਲਾਂਕਿ ਸਿਆਸਤ ਗਰਮਾ ਚੁੱਕੀ ਹੈ, ਹਲਚਲ ਦੇਖਣ ਨੂੰ ਮਿਲ ਰਿਹਾ ਹੈ। ਆਮ ਆਦਮੀ ਪਾਰਟੀ ਦਾ ਵੱਡਾ ਬਿਆਨ ਇਸ ਬਿਆਨ ਦੇ ਉੱਪਰ ਸਾਹਮਣੇ ਆਇਆ। ਮਨੋਹਰ ਲਾਲ ਖੱਟਰ ਹੁਣਾਂ ਦੇ ਇਸ ਬਿਆਨ ਦੇ ਉੱਪਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਹੁਣਾਂ ਨੇ ਵੀ ਕਿਹਾ ਹੈ ਕਿ ਇਹ ਬਿਆਨ ਸਹੀ ਨਹੀਂ ਹੈ, ਇਹ ਸਮਝਦਾਰੀ ਵਾਲਾ ਬਿਆਨ ਨਹੀਂ ਹੈ। ਉਹ ਸਾਡੇ ਹੀ ਨਾਗਰਿਕ ਹੈ ਜਿਹੜੇ ਕਿ ਇੱਥੋਂ ਸਿਸਟਮ ਤੋਂ ਰੁੱਸ ਕੇ ਇੱਥੋਂ ਚਲੇ ਗਏ, ਪਰ ਸਾਨੂੰ ਇਹ ਨਹੀਂ ਪਤਾ ਕਿ ਉਹਨਾਂ ਦੀਆਂ ਪਿਛਲੀਆਂ ਸਮੱਸਿਆਵਾਂ ਕੀ ਸੀ, ਕਿਉਂ ਸਿਸਟਮ ਦੇ ਨਾਲ ਰੁੱਸ ਕੇ ਉਹ ਇੱਥੋਂ ਚਲੇ ਗਏ ਆ। ਹਾਲਾਂਕਿ ਜਦੋਂ ਗੱਡੀਆਂ ਭੇਜੀਆਂ ਗਈਆਂ ਹਰਿਆਣੇ ਨੇ ਆਪਣੇ ਬੰਦੇ ਲੈਣ ਦੇ ਵਾਸਤੇ, ਤਾਂ ਉਦੋਂ ਵੀ ਕੁਲਦੀਪ ਧਾਲੀਵਾਲ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਨੇ ਇਹ ਗੱਲ ਜਿਹੜੀ ਹੈ ਉਹ ਹਾਈਲਾਈਟ ਕੀਤੀ ਕਿ ਜਿਹੜੇ ਲੋਕ Deport ਹੋ ਕੇ ਆਏ ਨੇ ਉਹਨਾਂ ਨੂੰ ਹਮਦਰਦੀ ਦੇਣ ਦੀ ਬਜਾਏ ਕੈਦੀਆਂ ਵਾਲੀਆਂ ਗੱਡੀਆਂ ਭੇਜ ਦਿੱਤੀਆਂ ਗਈਆਂ ਕਿ ਉਹ ਜਿਵੇਂ ਕੋਈ ਮੁਜਰਮ ਹੁੰਦੇ ਆ, ਜਿਵੇਂ ਕੋਈ ਕੈਦੀ ਹੁੰਦੇ ਆ। ਹਾਲਾਂਕਿ ਮਨੋਹਰ ਲਾਲ ਖੱਟਰ ਹੁਣਾਂ ਦਾ ਇਹ ਬਿਆਨ ਹੈ ਕਿ ਕਿਸੇ ਵੀ ਦੇਸ਼ ਦੇ ਵਿੱਚ ਇਲੀਗਲ ਤਰੀਕੇ ਦੇ